ਬਹੁਤ ਅਹਿਮ ਜਾਣਕਾਰੀ ਹੈ, ਬਹੁਤ ਇਹ ਕੰਮ ਦੀ ਖਬਰ ਹੈ ਤੁਹਾਡੇ ਵਾਸਤੇ ਤੇ ਖਾਸ ਉਹਨਾਂ ਵਾਸਤੇ ਜੋ ਲੋਕ ਰੇਲਵੇ 'ਚ ਸਫ਼ਰ ਕਰਦੇ ਨੇ। ਪਹਿਲਾਂ ਸਾਰਿਆਂ ਨੂੰ ਪਤਾ ਕਿ ਤਤਕਾਲ ਟਿਕਟ ਜਦੋਂ ਬੁੱਕ ਕਰਨੀ ਹੁੰਦੀ ਹੈ ਤੇ ਕਈ ਤਰੀਕੇ ਦੇ ਨਾਲ ਖੱਜਲ ਖੁਆਰੀਆਂ ਹੁੰਦੀਆਂ ਨੇ ਤੇ ਖਾਸ ਤੌਰ ਤੇ ਜਿਹੜਾ ਖਰਚ ਹੈ ਉਹ ਜਿੰਨੀ ਟਿਕਟ ਹੁੰਦੀ ਹੈ ਉਸ ਤੋਂ ਵੱਧ ਦਿੱਤਾ ਜਾਂਦਾ ਹੈ। ਬਿਲਕੁਲ
ਤਤਕਾਲ ਦੇ ਵਿੱਚ ਜਿਹੜੀ ਵੇਟਿੰਗ ਆ, ਉਹ ਕਨਫਰਮ ਨਹੀਂ ਹੁੰਦੀ, ਇਹ ਫੁੱਲ ਹੈ। ਹੁਣ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਣਾ, ਜਿਹੜੀ ਮੈਂ ਤੁਹਾਨੂੰ ਪ੍ਰੀਮੀਅਮ ਤਤਕਾਲ ਦੀ ਗੱਲ ਕੀਤੀ ਸੀ।
ਠੀਕ ਹੈ। ਹਾਂ,
ਆਪਾਂ Jalandhar ਤੋਂ ਬਾਂਦਰਾ, ਬੰਬੇ ਦਾ ਸਟੇਸ਼ਨ ਆ।
ਠੀਕ ਹੈ।
ਇਹ ਹੋ ਗਈ ਕੱਲ੍ਹ ਦੀ ਤੇਰਾਂ ਤਰੀਕ ਦੀ।
ਹੂੰ
ਪੱਛਮ ਐਕਸਪ੍ਰੈਸ ਟ੍ਰੇਨ ਜਾਏਗੀ ਸਵੇਰੇ। ਤਤਕਾਲ ਦੇ ਵਿੱਚ ਇਸ ਟਾਈਮ ਹੈਗੀ ਹੈ ਵੇਟਿੰਗ ਪੰਦਰਾਂ।
ਹੂੰ
ਤਤਕਾਲ ਦਾ ਫੇਅਰ ਹੈਗਾ ਤੇਈ ਸੌ ਪਚਾਸੀ ਰੁਪਏ।
ਤੇਈ ਸੌ ਪਚਾਸੀ।
ਹੁਣ ਇਹਦੇ ਵਿੱਚ ਇੱਕ ਹੋਰ ਆਪਸ਼ਨ ਆ, ਇਹ ਆ ਗਿਆ ਪ੍ਰੀਮੀਅਮ ਤੋਂ।
ਪ੍ਰੀਮੀਅਮ ਤਤਕਾਲ, ਹਾਂ।
ਹੁਣ ਜਦੋਂ ਆਪਾਂ ਇਹ ਪਾਵਾਂਗੇ, ਆਹ ਦੇਖੋ ਥਰਡ ਏਸੀ, ਇਹ ਵੀ ਚੱਕ ਲਈ ਸਾਰਿਆਂ ਨੇ, ਪ੍ਰੀਮੀਅਮ ਤਤਕਾਲ ਵੀ ਫੁੱਲ।
ਹੂੰ ਪ੍ਰੀਮੀਅਮ ਤਤਕਾਲ ਵੀ ਚੱਕਣੀ, ਮਤਲਬ ਕਿ ਆਪਸ਼ਨ ਇਹ ਹੈ ਜੇ ਆਥੈਂਟਿਕ ਵੈਬਸਾਈਟ ਤੇ ਜਾਵਾਂਗੇ ਉੱਥੇ ਸਾਰਾ ਕੁਝ ਜਿਹੜਾ ਕਿ ਮਿਲੇਗਾ।
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ। ਰੇਲਵੇ ਟਿਕਟ ਬੁੱਕ ਕਰਦੇ ਸੀ ਤਤਕਾਲ, ਉਹਦੇ ਵਿੱਚ ਇਹ ਸੀਗਾ ਕਿ ਆਪਾਂ ਫਰੋਮ ਪਾਇਆ, ਟੂ ਪਾਇਆ, ਪੇਮੈਂਟ ਪਾਇਆ, ਟਿਕਟ ਬੁੱਕ ਹੋ ਗਈ।
ਹੂੰ ਠੀਕ ਹੈ।
ਮਗਰ ਉਹਦੇ ਵਿੱਚ ਇਹ ਮੇਨ ਦਿੱਕਤ ਆਉਂਦੀ ਸੀ, ਜਿਹੜਾ ਕੰਜ਼ਿਊਮਰ ਆ, ਮੇਨ ਜਿਹੜਾ ਯਾਤਰੀ ਆ, ਉਹ ਜਦੋਂ ਟਿਕਟ ਬੁੱਕ ਕਰਦਾ ਸੀ, ਸਰਵਰ ਸਲੋ ਆ, ਬੁਕਿੰਗ ਪਾਈ ਆ, ਪੇਮੈਂਟ ਫੇਲਡ ਹੋ ਗਈ, ਜਾਂ ਉਹਨੇ ਸਰਚ ਕਰੀ ਜਾਣਾ, ਉਹ ਲੋਡਿੰਗ ਹੋਈ ਜਾਣੀ, ਖੋਲ੍ਹਣਾ ਨਹੀਂ।
ਹੂੰ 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 ਖੁੱਲ੍ਹਣਾ ਨਹੀਂ।
ਹੁਣ ਇਹ ਉਹਨਾਂ ਨੇ ਸਿਸਟਮ ਕਰ ਦਿੱਤਾ ਕਿ ਜਿਹੜਾ ਬੁਕਿੰਗ ਕਰੇਗਾ, ਉਹਦਾ Aadhaar ਲਿੰਕ ਹੋਏਗਾ ਪਹਿਲੇ I D ਦੇ ਨਾਲ, ਉਸ ਤੋਂ ਬਾਅਦ ਉਹਨੂੰ Aadhaar ਦੇ ਉੱਤੇ O T P ਆਏਗਾ, ਉਸ ਤੋਂ ਬਾਅਦ ਉਹ ਆਪਣੀ ਟਿਕਟ ਬੁੱਕ ਕਰ ਸਕਦਾ।
ਹੂੰ ਠੀਕ ਹੈ। ਹੂੰ
ਪਰਸਨਲ ਉੱਦਾਂ ਹੀ ਵੈਬਸਾਈਟਸ ਬਣਾਈਆਂ ਹੋਈਆਂ। ਤੁਸੀਂ I R C T C Google ਤੇ ਸਰਚ ਕਰੋਗੇ, ਦੋ ਦਿਨ ਤੁਹਾਨੂੰ ਥੱਲੇ ਉੱਦਾਂ ਵੀ ਵੈਬਸਾਈਟ ਸ਼ੋਅ ਹੋ ਜਾਣੀ ਆ।
ਹੂੰ ਹੂੰ
ਉਹ 'ਚ ਵੀ ਬਹੁਤ ਫਰੋਡ ਆ। ਉਹ 'ਚ ਪੇਮੈਂਟ ਤੁਸੀਂ ਪਾ ਦੋਗੇ, ਰਿਫੰਡ ਆ, ਰਿਫੰਡ ਉਹ ਕਸਟਮਰ ਦੇ ਅਕਾਊਂਟ 'ਚ ਨਹੀਂ ਆਉਂਦਾ, ਉਹ ਵਾਲਟ ਬਣਾ ਲੈਂਦੇ। ਇੱਦਾਂ ਦੇ ਕਾਫੀ ਸਕੈਮ ਅੱਜ ਕੱਲ੍ਹ ਚੱਲ ਰਹੇ। ਮਗਰ ਜਿਹੜੀ ਅਫੀਸ਼ੀਅਲ ਵੈਬਸਾਈਟ ਆ, ਉਹ I R C T C dot co dot in ਉਹੀ ਆ ਰੇਲਵੇ ਦੀ, ਉਹਦੇ ਵਿੱਚ ਹੀ ਬੁਕਿੰਗ ਹੋਏਗੀ।
ਹੂੰ ਟ੍ਰੇਨ 'ਚ ਸਫ਼ਰ ਕਰਨ ਵਾਲੇ ਯਾਤਰੀਆਂ ਲਈ ਰੇਲਵੇ ਜਿਹੜਾ ਹੈ ਕਿ ਉਹ ਨਵੀਂ ਇੱਕ ਸੁਵਿਧਾ ਲੈ ਕੇ ਆਇਆ ਤੇ ਸੁਵਿਧਾ ਜਿਹੜੀ ਹੈ ਉਹ ਤਤਕਾਲ ਟਿਕਟ ਦੇ ਨਾਲ ਜੁੜੀ ਹੋਈ ਹੈ। ਬਹੁਤ ਅਹਿਮ ਜਾਣਕਾਰੀ ਹੈ, ਬਹੁਤ ਇਹ ਕੰਮ ਦੀ ਖਬਰ ਹੈ ਤੁਹਾਡੇ ਵਾਸਤੇ ਤੇ ਖਾਸ ਉਹਨਾਂ ਵਾਸਤੇ ਜੋ ਲੋਕ ਰੇਲਵੇ 'ਚ ਸਫ਼ਰ ਕਰਦੇ ਨੇ। ਪਹਿਲਾਂ ਸਾਰਿਆਂ ਨੂੰ ਪਤਾ ਕਿ ਤਤਕਾਲ ਟਿਕਟ ਜਦੋਂ ਬੁੱਕ ਕਰਨੀ ਹੁੰਦੀ ਹੈ ਤੇ ਕਈ ਤਰੀਕੇ ਦੇ ਨਾਲ ਖੱਜਲ ਖੁਆਰੀਆਂ ਹੁੰਦੀਆਂ ਨੇ ਤੇ ਖਾਸ ਤੌਰ ਤੇ ਜਿਹੜਾ ਖਰਚ ਹੈ ਉਹ ਜਿੰਨੀ ਟਿਕਟ ਹੁੰਦੀ ਹੈ ਉਸ ਤੋਂ ਵੱਧ ਦਿੱਤਾ ਜਾਂਦਾ ਹੈ। ਕਹਿਣ ਦਾ ਭਾਵ ਹੈ ਕਿ ਕਮਿਸ਼ਨ ਜਿਹੜੀ ਹੈ ਕਿ ਉਹ ਕੋਈ ਫਿਕਸ ਨਹੀਂ ਹੁੰਦੀ, ਪਰ ਹੁਣ ਰੇਲਵੇ ਨੇ ਜਿਹੜਾ ਕਿ ਖਾਸ ਤੌਰ ਤੇ ਯਾਤਰੀਆਂ ਲਈ ਤਤਕਾਲ ਟਿਕਟ ਨੂੰ ਲੈ ਕੇ ਇੱਕ ਵੱਡਾ ਬਦਲਾਅ ਕੀਤਾ ਹੈ ਤੇ ਉਸ ਤੋਂ ਨਾਲ ਹੀ ਜਿਹੜਾ ਕਿ Aadhaar ਕਾਰਡ ਨੂੰ ਹੁਣ ਲਿੰਕ ਕਰ ਦਿੱਤਾ ਗਿਆ ਹੈ ਤੇ ਖਾਸ ਤੌਰ ਤੇ O T P ਤੱਕ ਜਿਹੜਾ ਹੁਣ ਉਹ ਆਏਗਾ ਤੇ ਆਥੈਂਟੀਕੇਸ਼ਨ ਰਹੇਗੀ। ਸਾਰੀ ਜਿਹੜੀ ਪ੍ਰੋਸੀਜਰ ਨੂੰ, ਸਿਸਟਮ ਨੂੰ ਸੁਧਾਰਨ ਦੇ ਪਿੱਛੇ ਦਾ ਕਾਰਨ ਇਹ ਹੈ ਕਿ ਜੋ ਏਜੰਟੀ ਹੈ, ਖਾਸ ਤੌਰ ਤੇ ਜੋ ਬਲੈਕਮੇਲਿੰਗ ਹੁੰਦੀ ਹੈ, ਕਮਿਸ਼ਨ ਦਾ ਇੱਕ ਖੇਲ ਚੱਲਦਾ ਵਾ, ਉਹਦੇ ਵਿੱਚ ਤੁਹਾਨੂੰ ਜਿਸ ਤਰੀਕੇ ਨਾਲ ਖੱਜਲ ਖਰਾਬ ਹੋਣਾ ਪੈਂਦਾ ਵਾ, ਹੁਣ ਇਹ ਜਿਹੜੀ ਹੈ ਕਿ ਦਿੱਕਤ ਉਹ ਜ਼ਰੂਰ ਘਟੇਗੀ। ਪੰਦਰਾਂ ਜੁਲਾਈ ਤੋਂ ਜਿਹੜਾ ਹੈ ਕਿ ਖਾਸ ਤੌਰ ਤੇ ਇਹ ਸਿੱਧੇ ਤੌਰ ਤੇ ਜਿਹੜੀ ਸਰਵਿਸ ਸ਼ੁਰੂ ਹੋਣ ਵਾਲੀ ਹੈ ਤੇ ਮੌਜੂਦਾ ਸਮੇਂ ਦੇ ਵਿੱਚ ਵੀ ਇੱਥੇ ਕੋਈ ਬਦਲਾਵ ਹੋਏ ਨੇ। ਇਸ ਵਕਤ ਮੇਰੇ ਨਾਲ ਨਿਤਿਨ ਬੇਰੀ ਨੇ ਨਾਲ ਬੇਰੀ ਟਰੈਵਲ ਤੋਂ। ਬੇਰੀ ਸਾਹਿਬ, ਜਿਸ ਤਰੀਕੇ ਦੇ ਨਾਲ ਇਹ ਸਾਰਾ ਸਿਸਟਮ ਬਣਿਆ ਹੈ, ਮੈਨੂੰ ਲੱਗਦਾ ਸਿੱਧੇ ਤੌਰ ਤੇ ਹੁਣ ਯਾਤਰੀਆਂ ਨੂੰ ਫਾਇਦਾ ਹੋਏਗਾ। ਥੋੜੀ ਵਿਸਤਾਰ 'ਚ ਜਾਣਕਾਰੀ ਦਿਓ, ਅਹਿਮ ਬਦਲਾਵ ਕਿਹੜੇ ਕਿਹੜੇ ਹੋਏ?
ਸਰ, ਇੱਦਾਂ ਜਿੱਦਾਂ ਪਹਿਲਾਂ ਆਪਾਂ ਰੇਲਵੇ ਟਿਕਟ ਬੁੱਕ ਕਰਦੇ ਸੀ ਤਤਕਾਲ, ਉਹਦੇ ਵਿੱਚ ਇਹ ਸੀਗਾ ਕਿ ਆਪਾਂ ਫਰੋਮ ਪਾਇਆ, ਟੂ ਪਾਇਆ, ਪੇਮੈਂਟ ਪਾਇਆ, ਟਿਕਟ ਬੁੱਕ ਹੋ ਗਈ।
ਹੂੰ ਠੀਕ ਹੈ।
ਮਗਰ ਉਹਦੇ ਵਿੱਚ ਇਹ ਮੇਨ ਦਿੱਕਤ ਆਉਂਦੀ ਸੀ, ਜਿਹੜਾ ਕੰਜ਼ਿਊਮਰ ਆ, ਮੇਨ ਜਿਹੜਾ ਯਾਤਰੀ ਆ, ਉਹ ਜਦੋਂ ਟਿਕਟ ਬੁੱਕ ਕਰਦਾ ਸੀ, ਸਰਵਰ ਸਲੋ ਆ, ਬੁਕਿੰਗ ਪਾਈ ਆ, ਪੇਮੈਂਟ ਫੇਲਡ ਹੋ ਗਈ, ਜਾਂ ਉਹਨੇ ਸਰਚ ਕਰੀ ਜਾਣਾ, ਉਹ ਲੋਡਿੰਗ ਹੋਈ ਜਾਣੀ, ਖੋਲ੍ਹਣਾ ਨਹੀਂ।
ਹੂੰ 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 ਖੁੱਲ੍ਹਣਾ ਨਹੀਂ।
ਹੁਣ ਇਹ ਉਹਨਾਂ ਨੇ ਸਿਸਟਮ ਕਰ ਦਿੱਤਾ ਕਿ ਜਿਹੜਾ ਬੁਕਿੰਗ ਕਰੇਗਾ ਉਹਦਾ Aadhaar ਲਿੰਕ ਹੋਏਗਾ ਪਹਿਲੇ I D ਦੇ ਨਾਲ, ਉਸ ਤੋਂ ਬਾਅਦ ਉਹਨੂੰ Aadhaar ਦੇ ਉੱਤੇ O T P ਆਏਗਾ, ਉਸ ਤੋਂ ਬਾਅਦ ਉਹ ਆਪਣੀ ਟਿਕਟ ਬੁੱਕ ਕਰ ਸਕਦਾ।
ਹੂੰ ਠੀਕ ਹੈ। ਹੂੰ
ਉਹਦੇ ਨਾਲ ਇਹ ਹੋਏਗਾ ਜਿਹੜੇ ਫਰਜ਼ੀਵਾੜਾ ਜਾਂ ਏਜੰਟ ਆ ਜਿਹੜੇ ਬੁੱਕ ਕਰਦੇ ਆ, ਜਿਹੜੀ ਮਲਟੀਪਲ ਆਈਡੀਜ਼ ਬਣਾਈਆਂ ਹੋਈਆਂ, ਉੱਦਾਂ ਹੀ ਬਣਾਈਆਂ ਹੋਈਆਂ ਡਮੀ ਆਈਡੀਜ਼ ਡਮੀ ਆਈਡੀਜ਼ ਬਣਾਈਆਂ ਹੋਈਆਂ, ਜਿਹੜੇ ਏਜੰਟਸ ਬੁੱਕ ਕਰ ਲੈਂਦੇ tickets ਪਹਿਲੇ ਹੀ, ਉਹਦੇ ਲਈ ਕਾਫੀ ਰਾਹਤ ਮਿਲੇਗੀ।
ਹੂੰ ਡੰਮੀ ਟਿਕਟ ਜਿਹੜੀਆਂ ਬੁੱਕ। ਹੂੰ
ਜਿਹੜਾ ਕੰਜ਼ਿਊਮਰ ਹੋਏਗਾ ਉਹ ਸਿੱਧਾ ਡਾਇਰੈਕਟਲੀ ਹੀ ਬੁੱਕ ਕਰ ਸਕੇਗਾ।
ਹੂੰ ਖਾਸ ਤੌਰ ਤੇ ਇਹਦੇ ਚ ਸਾਈਟਸ I R T C ਦੀਆਂ ਉਹਨਾਂ ਨੇ ਦੱਸਿਆ ਕਿ ਉੱਥੇ ਜਾ ਕੇ ਲੌਗਇਨ ਕਰ ਸਕਦੇ ਨੇ।
ਜੀ, ਇਹ ਇਹ ਜਿਹੜੀ ਅਫੀਸ਼ੀਅਲ ਵੈਬਸਾਈਟ ਹੈ I R C T C dot co dot in, ਇਹ dot co dot in, ਇਹਦੇ ਥਰੂ ਹੀ ਬੁਕਿੰਗ ਹੋਏਗੀ।
Okay, I R C T C.
ਇਹੀ ਅਫੀਸ਼ੀਅਲ ਵੈਬਸਾਈਟ ਹੈ ਰੇਲਵੇ ਦੀ। ਅੱਜ ਕੱਲ੍ਹ ਹੋਰ ਵੀ ਜੋ ਕਾਫੀ ਫਰੋਡ ਚੱਲ ਰਹੇ ਕਿ ਜਿੱਦਾਂ ਜਿਹੜੇ ਸਕੈਮਰਸ ਆ ਉਹਨਾਂ ਨੇ ਕੀ ਕੀਤਾ, ਪਰਸਨਲ ਉੱਦਾਂ ਹੀ ਵੈਬਸਾਈਟਸ ਬਣਾਈਆਂ ਹੋਈਆਂ। ਤੁਸੀਂ I R C T C Google 'ਤੇ ਸਰਚ ਕਰੋਗੇ, ਦੋ ਦਿਨ ਤੁਹਾਨੂੰ ਥੱਲੇ ਉੱਦਾਂ ਵੀ ਵੈਬਸਾਈਟ ਸ਼ੋਅ ਹੋ ਜਾਣੀ ਆ।
ਹੂੰ ਹੂੰ
ਉਹ 'ਚ ਵੀ ਬਹੁਤ ਫਰੋਡ ਆ। ਉਹ 'ਚ ਪੇਮੈਂਟ ਤੁਸੀਂ ਪਾ ਦੋਗੇ, ਰਿਫੰਡ ਆ, ਰਿਫੰਡ ਉਹ ਕਸਟਮਰ ਦੇ ਅਕਾਊਂਟ 'ਚ ਨਹੀਂ ਆਉਂਦਾ, ਉਹ ਵਾਲਟ ਬਣਾ ਲੈਂਦੇ। ਇੱਦਾਂ ਦੇ ਕਾਫੀ ਸਕੈਮ ਅੱਜ ਕੱਲ੍ਹ ਚੱਲ ਰਹੇ। ਮਗਰ ਜਿਹੜੀ ਅਫੀਸ਼ੀਅਲ ਵੈਬਸਾਈਟ ਆ ਉਹ I R C T C dot co dot in ਉਹੀ ਆ ਰੇਲਵੇ ਦੀ, ਉਹਦੇ ਵਿੱਚ ਹੀ ਬੁਕਿੰਗ ਹੋਏਗੀ।
ਹੂੰ ਹੂੰ
ਔਰ ਇਹ ਇਹਦੇ ਨਾਲ ਜਿਹੜਾ ਰੇਲਵੇ ਨੇ ਰੂਲ ਲੈ ਕੇ ਆਏ ਆ, ਇਹ ਬੇਸਿਕਲੀ ਕੰਜ਼ਿਊਮਰ ਲਈ ਬਹੁਤ ਜ਼ਿਆਦਾ ਫਾਇਦਾ, ਜਿਹੜਾ ਟਰੈਵਲਰ ਹੈ ਡਾਇਰੈਕਟ ਜਿਹੜਾ ਆਪ ਖੁਦ ਬੁਕਿੰਗ ਕਰ ਸਕੇ ਤਤਕਾਲ ਦੀ।
ਕੰਜ਼ਿਊਮਰ ਲਈ ਫਾਇਦਾ। ਹੂੰ
ਕਿਉਂਕਿ ਤਤਕਾਲ ਦੇ ਵਿੱਚ ਇਹ ਹੈ ਕਿ ਕਾਫੀ ਬਹੁਤ ਲੰਬੇ ਸਮੇਂ ਤੋਂ ਰੇਲਵੇ ਕੋਸ਼ਿਸ਼ ਕਰ ਰਹੀ ਹੈ, ਕਾਫੀ ਕੋਸ਼ਿਸ਼ ਕਰ ਰਹੀ ਹੈ, ਕਾਫੀ ਉਹਨਾਂ ਨੇ ਚੇਂਜਸ ਵੀ ਕੀਤੇ ਆ।
ਹੂੰ
ਇੱਕ ਜਿਹੜਾ ਪਹਿਲਾਂ ਵੀ ਪਿੱਛੇ ਜਿਹੇ ਚੇਂਜ ਹੋਇਆ ਸੀ, ਉਹ ਇਹ ਹੋਇਆ ਸੀ ਕਿ ਦਸ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਕ I D ਤੋਂ ਸਿਰਫ ਇੱਕੋ ਹੀ ਟਿਕਟ ਬੁੱਕ ਹੋ ਸਕਦੀ।
ਹੂੰ
ਇਹ ਵੀ ਅੱਛਾ ਉਹਨਾਂ ਨੇ
ਕਹਿਣ ਦਾ ਭਾਵ ਕਿ ਜੇਕਰ ਮੈਂ ਬੁੱਕ ਕਰਨੀ ਹੈ ਟਿਕਟ ਤੇ ਸਿਰਫ ਇੱਕ ਬੰਦੇ ਦੇ ਇੱਕ ਵਾਰੀ ਚ ਟਿਕਟ ਜਿਹੜੀ ਬੁੱਕ ਹੋਈ।
ਇੱਕ ਯੂਜ਼ਰ I D ਤੋਂ ਦਸ ਵਜੇ ਤੋਂ ਗਿਆਰਾਂ ਵਜੇ ਦੇ ਵਿੱਚ ਵਿੱਚ ਤਤਕਾਲ ਦੇ ਟਾਈਮ ਇੱਕੋ ਹੀ ਟਿਕਟ ਬੁੱਕ ਹੁੰਦੀ ਸੀ।
ਓਕੇ, ਠੀਕ ਹੈ।
ਇਹ ਵੀ ਉਹਨਾਂ ਨੇ ਪਿੱਛੇ ਰੂਲ ਲੈ ਕੇ ਆਂਦਾ, ਇਹ ਵੀ ਕਾਫੀ ਅੱਛਾ ਸੀ।
ਹੂੰ
ਕਿਉਂਕਿ ਜੇ ਏਜੰਟ ਆ ਜਾਂ ਕੋਈ ਵੀ ਆ, ਉਹ ਇਹ ਕਰਦੇ ਸੀ ਇੱਕ I D ਤੋਂ ਕਿਸੇ ਦੀਆਂ ਦੋ ਫੜ ਲਈਆਂ ਟਿਕਟਾਂ, ਤਿੰਨ ਫੜ ਲਈਆਂ, ਇੱਕ I D ਤੋਂ ਤਿੰਨ ਤਿੰਨ ਚਾਰ ਚਾਰ ਟਿਕਟਾਂ ਬੁੱਕ ਕਰ ਦੇਣੀਆਂ, ਉਹ ਟ੍ਰੈਫਿਕ ਉੱਤੇ ਉਨਾ ਹੀ ਵੈਬਸਾਈਟ ਦੇ ਉੱਤੇ ਪਿਆ ਰਹਿੰਦਾ ਸੀ।
ਹੂੰ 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 ਬਿਲਕੁਲ ਠੀਕ ਹੈ, ਹਾਂ।
ਅਤੇ ਹੁਣ ਉਹਨੇ ਪਹਿਲੇ ਇਹ ਰੂਲ ਕੀਤਾ ਕਿ ਇੱਕ I D ਤੋਂ ਇੱਕ ਟਿਕਟ ਬੁੱਕ ਹੋਏਗੀ ਦਸ ਵਜੇ ਤੋਂ ਗਿਆਰਾਂ ਵਜੇ ਦੇ ਵਿੱਚ ਇੱਕ ਆਈ ਪੀ ਐਡਰੈਸ ਦੇ ਵਿੱਚ।
ਹੂੰ ਓਕੇ, ਠੀਕ ਹੈ।
ਹੁਣ ਜਿਹੜਾ ਇਹ ਰੂਲ ਕੀਤਾ, ਇਹ ਵੀ ਅੱਛਾ ਰੂਲ ਹੈ ਕਿ ਜਿਹੜਾ ਪਹਿਲਾਂ ਕਸਟਮਰ ਦਾ Aadhaar ਕਾਰਡ ਪਏਗਾ, ਉਹਨੂੰ O T P ਜਾਏਗਾ, ਉਹ O T P ਆਪਾਂ ਇੱਥੇ ਸਿਸਟਮ 'ਤੇ ਐਂਟਰ ਕਰਾਂਗੇ, ਉਸ ਤੋਂ ਬਾਅਦ ਟਿਕਟ ਜਿਹੜੀ ਹੈ ਬੁੱਕ ਹੋਏਗੀ।
ਹੂੰ ਹੂੰ ਮਤਲਬ ਕਿ ਆਥੈਂਟੀਕੇਸ਼ਨ ਪੂਰੀ ਹੋ ਗਈ ਹੈ, ਡੰਮੀ ਟਿਕਟ ਦਾ ਹੁਣ ਸਵਾਲ ਹੀ ਨਹੀਂ ਪੈਦਾ ਹੁੰਦਾ।
ਬਿਲਕੁਲ ਬਿਲਕੁਲ, ਕਾਫੀ ਕਾਫੀ ਹੱਦ ਤੱਕ ਇਹ ਕੰਮ ਘੱਟ ਜਾਏ।
ਅੱਛਾ, ਇੱਕ ਚੀਜ਼ ਮੈਂ ਹੋਰ ਵੀ ਜਾਣਨੀ ਚਾਹਾਂਗਾ, ਤਤਕਾਲ ਟਿਕਟ ਨੂੰ ਲੈ ਕੇ ਨਾ ਅਕਸਰ ਇਹ ਗੱਲ ਹੁੰਦੀ ਹੈ ਕਿ ਟਿਕਟ ਕਨਫਰਮ ਨਹੀਂ ਹੁੰਦੀ, ਇਹਨੂੰ ਵੀ ਲੈ ਕੇ ਕੁਝ ਇੰਸ਼ੋਰ ਕੀਤਾ ਹੈ ਕਿ ਜੇ ਤਤਕਾਲ ਟਿਕਟ ਹੁੰਦੀ ਹੈ ਚੌਵੀ ਘੰਟੇ ਪਹਿਲਾਂ ਜਾਂ ਮੈਸੇਜ ਆਉਣ ਦਾ ਜਿਹੜਾ ਕੀ ਹੋਏਗਾ ਤੇ ਟਿਕਟ ਤੁਹਾਡੀ ਕਨਫਰਮ ਹੀ ਮੰਨੀ ਜਾਏਗੀ?
ਨਹੀਂ, ਇੱਦਾਂ ਦਾ ਕੋਈ ਰੂਲ ਨਹੀਂ ਹੈਗਾ। ਤਤਕਾਲ ਦੇ ਵਿੱਚ ਇਹ ਹੈ ਕਿ ਵੇਟਿੰਗ ਵੀ ਨਿਕਲਦੀ ਹੈ, ਮਗਰ ਤਤਕਾਲ ਦੀ ਵੇਟਿੰਗ ਕਨਫਰਮ ਨਹੀਂ ਹੁੰਦੀ।
ਹਾਂ। ਹੂੰ
ਤਤਕਾਲ ਦੀ ਟਿਕਟ ਜੇ ਲੈਣੀ ਹੈ, ਬੰਦਾ ਹਮੇਸ਼ਾ ਕਨਫਰਮ ਟਿਕਟ ਲਵੇ। ਤਤਕਾਲ ਦੀ ਵੇਟਿੰਗ ਦੇ ਚਾਂਸਸ ਨਹੀਂ ਹੈਗੇ, ਉਹ ਕਨਫਰਮ ਨਹੀਂ ਹੁੰਦੀ।
ਬਿਲਕੁਲ ਠੀਕ ਹੈ।
ਇੱਕ ਹੋਰ ਚੀਜ਼ ਇਹਨਾਂ ਨੇ ਬੜੀ ਅੱਛੀ ਕੀਤੀ ਹੈ, ਕਈ ਗੱਡੀਆਂ ਜਿਨ੍ਹਾਂ ਦੇ ਵਿੱਚ ਰਸ਼ ਪੈਂਦਾ, ਜਿੱਦਾਂ ਇੱਥੋਂ ਆਪਣੇ ਨਾਰਥ ਤੋਂ ਗੱਡੀ ਬੰਬੇ ਲਈ ਘੱਟ ਜਾਂਦੀ ਹੈ, ਬੰਬੇ ਦਾ ਬਹੁਤ ਰਸ਼ ਪੈਂਦਾ, ਔਰ ਇੱਕ ਦੋ ਗੱਡੀਆਂ ਹੋਰ ਆ, ਜਿੱਦਾਂ ਕਲਕੱਤੇ ਦੀ ਗੱਡੀ ਹੈ, ਦੋ ਗੱਡੀਆਂ ਘੱਟ ਜਾਂਦੀਆਂ, ਉਹਨਾਂ ਦੇ ਵਿੱਚ ਉਹਨਾਂ ਨੇ ਇੱਕ ਹੋਰ ਆਪਸ਼ਨ ਪਿੱਛੇ ਜੇ ਲਾਗੂ ਕੀਤਾ ਪ੍ਰੀਮੀਅਮ ਤਤਕਾਲ ਦਾ।
ਹੂੰ ਠੀਕ ਹੈ। ਹੂੰ ਹੂੰ ਓਕੇ।
ਪ੍ਰੀਮੀਅਮ ਤਤਕਾਲ ਦੇ ਵਿੱਚ ਇਹ ਹੈ, ਜਿਹਦਾ ਬੇਸਿਕ ਫੇਅਰ ਜੇ ਤੁਹਾਡਾ ਹੈਗਾ ਚੌਵੀ ਸੌ ਰੁਪਈਆ, ਪ੍ਰੀਮੀਅਮ ਤਤਕਾਲ ਦਾ ਜਿਹੜਾ ਰੇਟ ਆ ਉਹ ਵਧੀ ਜਾਂਦਾ।
ਹੂੰ ਹੂੰ
ਜਿੱਦਾਂ ਦਸ ਵਜੇ ਬੁਕਿੰਗ ਖੁੱਲੀ, ਚੌਵੀ ਸੌ ਵਾਲੀਆਂ ਪਹਿਲੀਆਂ ਚਾਲੀ ਸੀਟਾਂ ਫੁੱਲ ਹੋ ਗਈਆਂ, ਫਿਰ ਪ੍ਰੀਮੀਅਮ ਤਤਕਾਲ ਵੀ ਉਹਨਾਂ ਨੇ ਨਾਲ ਹੀ ਓਪਨ ਕਰ ਦੇਣਾ।
ਹੂੰ ਹੂੰ
ਉਹ ਚੌਵੀ ਸੌ ਦੀ ਟਿਕਟ ਹੌਲੀ ਹੌਲੀ ਵੱਧਦੀ ਵੱਧਦੀ ਜਾਂਦੀ, ਕੋਈ ਪੱਚੀ ਸੌ, ਅਠਾਈ ਸੌ, ਪੰਜ ਹਜ਼ਾਰ ਤੱਕ ਟਿਕਟ ਜਾਂਦੀ।
ਓਕੇ।
ਇਹ ਵੀ ਉਹਨਾਂ ਨੇ ਸਿਸਟਮ ਸ਼ੁਰੂ ਕੀਤਾ। ਇਹ ਤਾਂ ਸਿਸਟਮ ਚਲੋ ਥੋੜ੍ਹਾ ਪੁਰਾਣਾ, ਮਗਰ ਇਹ ਵੀ ਕਸਟਮਰ ਨੂੰ ਪਤਾ ਹੋਣਾ ਚਾਹੀਦਾ, ਕਈ ਕਈ ਗੱਡੀਆਂ 'ਚ ਤਤਕਾਲ ਦੇ ਨਾਲ ਪ੍ਰੀਮੀਅਮ ਤਤਕਾਲ ਵੀ ਹੈਗਾ।
ਹੂੰ ਔਰ ਕਸਟਮਰ ਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਏਜੰਟ ਜਿਹੜਾ ਕਮਿਸ਼ਨ ਦੇ ਚੱਕਰ ਦੇ ਵਿੱਚ ਉਹ ਘੁਮਾ ਦਿੰਦੇ ਨੇ, ਤੇ ਕਿਉਂਕਿ ਕਸਟਮਰ ਨੂੰ ਤੁਹਾਨੂੰ ਟਿਕਟ ਕਨਫਰਮ ਚਾਹੀਦੀ ਹੈ, ਪਰ ਉਹਦੇ ਚੱਕਰ 'ਚ ਪੈਸੇ ਵੀ ਜ਼ਿਆਦਾ ਲੱਗ ਜਾਂਦੇ ਨੇ।
ਹਾਂ,
ਪਰ ਮੈਂ ਇੱਕ ਚੀਜ਼ ਹੋਰ ਮੈਨੂੰ ਥੋੜਾ ਸਮਝਾਓ ਕਿ ਡੈਮੋ ਦੇ ਕੇ ਕਿ ਤਤਕਾਲ ਟਿਕਟ ਦਾ ਪ੍ਰੋਸੀਜਰ ਕਿਹੜਾ ਅ, ਰਹਿਣ ਵਾਲਾ ਵੈ, ਜਿਸ ਤਰੀਕੇ ਦੇ ਨਾਲ ਇੱਥੇ ਚੱਲਦਾ, ਥੋੜਾ ਜਿਹਾ ਸਾਨੂੰ ਜ਼ਰੂਰ ਗਾਈਡ ਕਰੋ।
ਤਤਕਾਲ ਦੇਖੋ, ਜਦੋਂ ਆਪਾਂ ਇੱਥੋਂ ਬੁੱਕ ਕਰਦੇ ਨਾ, ਜਿਹਦਾ ਹੁਣ ਰੈਗੂਲਰ ਸਿਸਟਮ ਚੱਲ ਰਿਹਾ, ਆਪਾਂ ਪਾਈ ਸਪੋਜ਼ ਕਰੋ ਆਪਾਂ ਪਾਈ Jalandhar ਤੋਂ ਨਵੀਂ ਦਿੱਲੀ, J U C N D L S, ਇਹ ਹੋ ਗਿਆ ਨਿਊ ਦਿੱਲੀ।
ਠੀਕ ਹੈ ਜੀ। ਹੂੰ
ਇਹ ਕੱਲ੍ਹ ਦੀ ਪਾਈ, ਕੱਲ੍ਹ ਹੋ ਗਈ ਤੇਰਾਂ ਤਰੀਕ, ਸਬਮਿਟ।
ਜੀ,
ਆ ਦੇਖੋ, ਇਹ ਸ਼ਤਾਬਦੀ ਹੁਣ ਅਵੇਲ, ਇਹ ਵੇਟਿੰਗ ਆ ਗਈ ਤਿੰਨ ਨੰਬਰ। ਤਤਕਾਲ ਦੇ ਵਿੱਚ ਜਿਹੜੀ ਵੇਟਿੰਗ ਆ ਉਹ ਕਨਫਰਮ ਨਹੀਂ ਹੁੰਦੀ, ਇਹ ਫੁੱਲ ਆ।
ਬਿਲਕੁਲ ਠੀਕ ਹੈ। ਕਨਫਰਮ ਨਹੀਂ ਹੁੰਦੀ, ਠੀਕ ਹੈ।
ਹੁਣ ਤੁਹਾਨੂੰ ਮੈਂ ਇੱਕ ਹੋਰ ਚੀਜ਼ ਦਿਖਾਉਂਦਾ, ਜਿਹੜੀ ਮੈਂ ਤੁਹਾਨੂੰ ਪ੍ਰੀਮੀਅਮ ਤਤਕਾਲ ਦੀ ਗੱਲ ਕੀਤੀ ਸੀ।
ਹਾਂ,
ਆਪਾਂ Jalandhar ਤੋਂ ਬਾਂਦਰਾ, ਬੰਬੇ ਦਾ ਸਟੇਸ਼ਨ ਆ, ਇਹ ਹੋ ਗਈ ਕੱਲ੍ਹ ਦੀ ਤੇਰਾਂ ਤਰੀਕ ਦੀ,
ਠੀਕ ਹੈ। ਹੂੰ
ਪੱਛਮ ਐਕਸਪ੍ਰੈਸ ਟ੍ਰੇਨ ਜਾਏਗੀ ਸਵੇਰੇ। ਤਤਕਾਲ ਦੇ ਵਿੱਚ ਇਸ ਟਾਈਮ ਹੈਗੀ ਹੈ ਵੇਟਿੰਗ ਪੰਦਰਾਂ, ਤਤਕਾਲ ਦਾ ਫੇਅਰ ਹੈਗਾ ਤੇਈ ਸੌ ਪਚਾਸੀ ਰੁਪਏ।
ਹੂੰ ਤੇਈ ਸੌ ਪਚਾਸੀ ਰੁਪਏ।
ਹੁਣ ਇਹਦੇ ਵਿੱਚ ਇੱਕ ਹੋਰ ਆਪਸ਼ਨ ਆ, ਆ ਗਿਆ ਪ੍ਰੀਮੀਅਮ ਤੋਂ।
ਪ੍ਰੀਮੀਅਮ ਤਤਕਾਲ, ਹਾਂ।
ਹੁਣ ਜਦੋਂ ਆਪਾਂ ਇਹ ਪਾਵਾਂਗੇ, ਆਹ ਦੇਖੋ ਥਰਡ ਏਸੀ, ਇਹ ਵੀ ਚੱਕ ਲਈ ਸਾਰਿਆਂ ਨੇ, ਪ੍ਰੀਮੀਅਮ ਤਤਕਾਲ ਵੀ ਫੁੱਲ।
ਹੂੰ ਪ੍ਰੀਮੀਅਮ ਤਤਕਾਲ ਵੀ ਰੱਖਣੀ, ਮਤਲਬ ਕਿ ਆਪਸ਼ਨ ਇਹ ਹੈ ਜੇ ਆਥੈਂਟਿਕ ਵੈਬਸਾਈਟ ਤੇ ਜਾਵਾਂਗੇ ਉੱਥੇ ਸਾਰਾ ਕੁਝ ਜਿਹੜਾ ਕਿ
ਬਿਲਕੁਲ ਭਾਜੀ, ਬਿਲਕੁਲ ਬਿਲਕੁਲ ਬਿਲਕੁਲ। ਇਹ ਜਿਹੜੀ authentic website ਆ, ਇਹ I R C T C dot co dot in ਆ, ਜਿਹੜੇ ਕੰਜ਼ਿਊਮਰ ਡਾਇਰੈਕਟਲੀ ਆਪ ਬੁੱਕ ਕਰਨ।
ਕੰਜ਼ਿਊਮਰ ਜਿਹੜੇ ਆਪ ਬੁੱਕ ਕਰ। ਤੇ ਇੱਕ ਚੀਜ਼ ਹੋਰ ਕਿ ਜਿਹੜਾ ਅ, Aadhaar ਕਾਰਡ ਦਾ ਆਏਗਾ, ਉਹ ਵੀ ਇਸੇ ਤਰੀਕੇ ਦੇ ਨਾਲ ਹੀ ਸਾਰਾ ਪਿੰਨ ਕਰਕੇ ਜਾਇਆ ਜਾਏਗਾ?
ਉਹ ਵੀ ਇਹਦੇ ਵਿੱਚ ਹੀ ਚੇਂਜਸ ਇਹਦੇ ਵਿੱਚ ਹੀ ਚੇਂਜਸ ਹੋਣਗੇ ਕਿ ਪਹਿਲਾਂ Aadhaar ਕਾਰਡ ਦਾ ਨੰਬਰ, ਪਹਿਲੇ ਕਸਟਮਰ ਨੂੰ ਟਾਈਮ ਦਿੱਤਾ ਜਾਏਗਾ।
ਹੂੰ
ਦਸ ਵਜੇ ਦਾ ਕਾਊਂਟਰ ਓਪਨ ਹੁੰਦਾ, ਉਹ ਤੋਂ ਦਸ ਮਿੰਟ ਪਹਿਲਾਂ ਉਹ ਆਪਣੇ Aadhaar ਦੀ ਡਿਟੇਲ ਪਾਏਗਾ, ਉਹਨੂੰ O T P receive ਹੋਏਗਾ, ਉਸ ਤੋਂ ਬਾਅਦ ਹੀ ਉਹ ਟਿਕਟ ਜਿਹੜੀ ਵੈਬਸਾਈਟ ਓਪਨ ਹੋਏਗੀ, ਫਿਰ ਉਹ ਆਪਣੀ ਡਿਟੇਲਸ ਫਿਲ ਅਪ ਕਰਦੇ।
ਹੂੰ ਹੂੰ ਅੱਛਾ, ਇੱਕ ਚੀਜ਼ ਹੋਰ ਵੀ ਜਾਣਨੀ ਚਾਹੁੰਦੇ, ਜਿੱਦਾਂ ਸਪੋਜ਼ ਕਿ ਪੰਦਰਾਂ ਤਰੀਕ ਦੀ ਮੈਂ ਟਿਕਟ ਬੁੱਕ ਕਰਨੀ ਹੈ, ਉਹ ਸਲੋਟ ਕਿੰਨੇ ਵਜੇ ਖੁੱਲਦਾ ਵੈ? ਕੁਛ ਇਹਦਾ ਵੀ ਆਈਡੀਆ ਰਹਿੰਦਾ ਜਿਹੜਾ ਕਿ ਉਹ ਅੱਜ ਵੀ ਨੋਟੀਫਿਕੇਸ਼ਨ ਜਿਹੜੀ ਸ਼ੁਰੂ ਹੋਈ ਹੈ ਕਿ ਏਜੰਟਸ ਜਿਹੜੇ ਨੇ ਉਹ ਅੱਧਾ ਘੰਟਾ ਬਾਅਦ ਜਿਹੜੀ ਹੈ ਕਿ ਏਸੀ ਦੀ ਟਿਕਟ ਜਿਹੜੀ ਹੈ ਕਿ ਉਹ ਬੁੱਕ ਕਰਨੀ ਸ਼ੁਰੂ ਕਰ ਸਕਦੇ, ਪਹਿਲਾਂ ਅੱਧਾ ਘੰਟਾ ਜਿਹੜਾ ਕੰਜ਼ਿਊਮਰ ਨੂੰ ਦਿੱਤਾ ਗਿਆ।
ਹਾਂ, ਪਹਿਲਾਂ ਜਿਹੜਾ ਅੱਧਾ ਘੰਟਾ ਪਹਿਲੇ ਸਾਡਾ ਸੀਗਾ ਕਿ ਦਸ ਵਜੇ ਤਤਕਾਲ ਓਪਨ ਹੁੰਦਾ ਸੀ, ਏਜੰਟ ਡੇਲੀ ਦਸ ਵਜੇ ਹੁੰਦਾ ਏਸੀ, ਨੌਨ ਏਸੀ ਹੁੰਦਾ ਗਿਆਰਾਂ ਵਜੇ।
ਅੱਛਾ, ਡੇਲੀ ਦਸ ਵਜੇ ਹੁੰਦਾ? ਅੱਛਾ, ਨੋਨ ਏਸੀ ਗਿਆਰਾਂ।
ਜਿਹੜੇ ਏਜੰਟਸ ਹੈਗੇ, ਜਿਹੜੇ ਅਸੀਂ ਆ ਆਥੋਰਾਈਜ਼ਡ ਏਜੰਟਸ ਆ, ਉਹ ਕਰ ਸਕਦੇ ਦਸ ਵੱਜ ਕੇ ਦਸ ਮਿੰਟ 'ਤੇ।
ਹੂੰ ਓਕੇ,
ਸਾਡਾ ਦਸ ਮਿੰਟ ਲੇਟ ਓਪਨ ਹੁੰਦਾ ਸੀ ਅਤੇ ਨੌਨ ਏਸੀ ਓਪਨ ਹੁੰਦਾ ਸੀ ਗਿਆਰਾਂ ਵੱਜ ਕੇ ਦਸ ਮਿੰਟ 'ਤੇ।
ਠੀਕ ਹੈ। ਦਸ ਮਿੰਟ ਦਾ ਗੈਪ ਸੀਗਾ।
ਮਗਰ ਹੁਣ ਉਹਨਾਂ ਨੇ ਸਾਡਾ ਵੀ ਟਾਈਮ ਵਧਾ ਕੇ ਦਸ ਦਸ ਦੀ ਜਗ੍ਹਾ ਸਾਢੇ ਦਸ ਕਰਤਾ।
ਅੱਧਾ ਘੰਟਾ ਕਰਤਾ, ਸਾਢੇ ਦਸ ਅੱਜ ਤੋਂ।
ਅੱਜ ਅੱਜ ਤੋਂ ਬਾਰਾਂ ਜੂਨ ਤੋਂ ਉਹਨਾਂ ਨੇ ਚੇਂਜਸ ਕਰ ਦਿੱਤੇ ਆ।
ਅੱਛਾ, ਠੀਕ ਹੈ।
ਜਿਹੜਾ ਸਾਡਾ ਪਹਿਲੇ ਦਸ ਦਸ ਤੇ ਖੁੱਲ੍ਹਦਾ ਸੀ, ਹੁਣ ਉਹ ਸਾਢੇ ਦਸ ਓਪਨ ਹੁੰਦਾ।
ਹੂੰ ਠੀਕ ਹੈ।
ਉਹ ਉਹ ਵੀ ਇਹ ਕਿ ਸਾਡਾ ਵੀ ਲੇਟ ਹੋ ਗਿਆ ਸਿਸਟਮ ਥੋੜ੍ਹਾ ਜਿਹਾ ਹੋਰ, ਤਦ ਤੱਕ ਹੋਰ ਅਵੇਲੇਬਲ ਕੰਜ਼ਿਊਮਰ ਨੂੰ ਪਹਿਲ ਮਿਲ ਗਈ।
ਹੂੰ ਕੰਜ਼ਿਊਮਰ ਨੂੰ ਪਹਿਲ ਦੇਤੀ ਰੇਲਵੇ ਨੇ।
ਇਨ ਸ਼ੋਰਟ ਇਹ ਹੈ ਕਿ ਕੰਜ਼ਿਊਮਰ ਨੂੰ ਪਹਿਲ ਮਿਲ ਗਈ, ਕੰਜ਼ਿਊਮਰ ਖੁਦ ਜਾਵੇ, ਐਕਸਟਰਾ ਚਾਰਜ ਨਾ ਦਿੰਦੇ ਹੋਏ ਆਪ ਆਪਣੀ ਵੈਬਸ ਅਵੇਅਰ ਹੋ ਕੇ ਆਪ ਬੁੱਕ ਕਰੇ I R C T C the website ਤੋਂ, ਆਪਣੀਆਂ ਜੈਨੂਅਨ ਡਿਟੇਲਸ ਫਿਲ ਕਰੇ, Aadhaar ਕਾਰਡ ਨੰਬਰ ਪਾਵੇ, ਉੱਥੇ ਓ ਟੀ ਪੀ ਆਏਗਾ, ਨਾਲ ਦੀ ਨਾਲ ਉਹਦੀ ਟਿਕਟ ਜਿਹੜੀ ਹੈ ਬੁੱਕ ਹੋ ਜਾਏ।
ਹਾਂ, ਕੰਜ਼ਿਊਮਰ ਨੂੰ ਪਹਿਲ, ਅਵੇਅਰ ਹੋ ਕੇ ਜਿਹੜਾ ਆਪਣੀ ਟਿਕਟ ਬੁੱਕ। ਹੂੰ ਹੂੰ ਬਹੁਤ ਸ਼ੁਕਰੀਆ ਨਿਤਿਨ ਜੀ, ਬਹੁਤ ਅਹਿਮ ਜਾਣਕਾਰੀ। ਤੇ ਇੱਥੇ ਇੱਕ ਹੋਰ ਚੀਜ਼ ਦਾ ਜ਼ਿਕਰ ਕੀਤਾ ਤਤਕਾਲ ਟਿਕਟ ਤੇ ਪ੍ਰੀਮੀਅਮ ਤਤਕਾਲ ਦਾ ਵੀ, ਜਿਸ ਤਰੀਕੇ ਦੇ ਨਾਲ ਨਿਤਿਨ ਹੋਰਾਂ ਨੇ ਗੱਲ ਆਖੀ ਹੈ, ਜ਼ਰੂਰ ਤੁਸੀਂ ਸੁਣੀ ਹੋਏਗੀ ਤੇ ਉਮੀਦ ਕਰਾਂਗੇ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ ਕਿ ਆਥੈਂਟਿਕ ਜਿਹੜੀਆਂ ਵੈਬਸਾਈਟਸ ਨੇ ਜਿਹੜੀਆਂ ਰੇਲਵੇ ਦੀਆਂ, ਉਹਦੇ ਤੇ ਜਾ ਕੇ ਲੌਗਇਨ ਕੀਤਾ ਜਾਵੇ ਤਾਂ ਕਿ ਤੁਹਾਨੂੰ ਜਿਹੜੀ ਹੈ ਕਿ ਉਹ ਸਫ਼ਰ ਕਰਨ ਲੱਗਿਆ ਦਿੱਕਤ ਨਾ ਆਵੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸਿੰਗ, PTC news, Jalandhar.